ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀ ਜਪੁ ਜੀ ਸਾਹਿਬ ਇਕ ਓ ਅੰਕਾਰੁ ਸਤਨਾਮੁ ਕਰਤਾ ਪੁਰਖੁ ਨਿਰਭਉ ਨਿਰਵਾਰੁ अकाल मूरत मूर्त आजु निश्रसाद जप आद सच सच है भी सच नानक होसी भी सच सोचा सोचना हो गई जी सोची लखवार चुपा चुपना हो गई जी लय अवतार ਭੁਖਿਆ ਭੁਖਣਾ ਉਤਰੀ ਤੇ ਬੰਨਾ ਪੁਰੀਆਂ ਪਾਰ ਤਤ ਤੇ ਅਣ ਪਾਲਖ ਹੋਹੀ ਤੈਕ ਨਾ ਚੱਲੇ ਨਾਲ ਕਿਵੋ ਤਿਆਰਾ ਹੋਈਆ ਕਿਉ ਕੂੜਾ ਟੁੱਟੇ ਪਾਲੋ ਕਮਰ ਚਾਈ ਚੱਲਣਾ ਨਾਨਕ ਲਿਖਿਆ ਨਾਲ ਹੁਕਮੀ ਹੋਵਨ ਆਕਾਰ ਹੁਕਮ ਨਾ ਕਿਹਿਆ ਜਾਈ ਹੁਕਮੀ ਹੋਵਨ ਜੀ ਹੁਕਮ ਲੈ ਵਟਿਆਈ ਹੁਕਮੀ ਉਤਮ ਨੀਤ ਹੁਕਮ ਲਿਖ ਦੁਖ ਸੁਖ ਪਾਈਐ ਇਕ ਨਾ ਹੁਕਮੀ ਬਖਸ਼ੀਸ ਇਕ ਹੁਕਮੀ ਸਦਾ ਪੁਆਈਐ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ ਨਾਨਕ ਹੁਕਮੈ ਜੇ ਬੁਝੈ ਤਾਂ ਹੋ ਮੈਂ ਕਹਿ ਨਾ ਕੋਈ ਗਾਵ ਕੋ ਤਾਣ ਹੁ ਰਕਤ ਤਾਣ ਗਾਵ ਕੋ ਦਾ ਜਣੇ ਨਿਸ਼ਾਨ ਗਾਵ ਕੋ ਗੁਣ ਵਡਿਆਈਆਂ ਚਾਰ ਗਾਵਾ ਕੋ ਵਿਦਿਆ ਵਿਕੰਬੀ ਚਾਰ ਗਾਵਾ ਕੋ ਸਜ ਕਰੇ ਤਨ ਕੀਹ ਗਾਵਾ ਕੋ ਜੀ ਲੈ ਫਿਰ ਦੇਹ ਗਾਵਾ ਕੋ ਜਪੇ ਦਿਸ ਦੂਰ ਗਾਵਾ ਕੋ ਵੇਖ ਹਦਰਾ ਦੂਰ ਕਥਨਾ ਗਤੀ ਨ ਆਵ ਤੋਟ ਕਥ ਕਥ ਕਤੀ ਕੋਟੀ ਕੋਟ ਕੋਟ ਦੇਂਦਾ ਦੇ ਲੈਂਦੇ ਤਕ ਪਾਹੀ ਜੁਗਾ ਜਗੰਤਰ ਖਾਹੀ ਖਾਹੇ ਹੁਕਮੀ ਹੁਕਮ ਚਰਾਈ ਰਾਹੋ ਨਾਨਕ ਵਿਗਤ ਹੈ ਵੇ ਪ੍ਰਵਾਹੋ ਸਾਚਾ ਸਾਹਿਬ ਤਤ ਨਾਈ ਭਾਖਿਆ ਭਉ ਅਪਾਰ ਅਖ ਹਮੰਗ ਹ ਦੇਹ ਦੇਹ ਦਾਤ ਕਰੇ ਦਾਤਾਰ ਫੇਰ ਕ ਅਗਰ ਕੀਐ ਜਦਿਸੈ ਦਰਬਾਰ ਮਹਾਂ ਕੇ ਬੋਲਣ ਬੋਲੀਐ ਜਤੋਂ ਧਰੀ ਪਿਆਰ ਅੰਮ੍ਰਿਤ ਵੇਲਾ ਸਚਨਾ ਵਡਿਆਈ ਵਿਚਾਰ ਕਰਮੀ ਆਵ ਕਪੜਾ ਨਦਰੀ ਮੁਗਦੁਆਰ ਨਾਨਕ ਏਵਾ ਜਾਣੀਐ ਸਭ ਆਪੇ ਸਚਿਆਰ ਥਾਪੈਣੁ ਜਾਈ ਕੀਤਾ ਨ ਹੋਇ ਆਪੇ ਆਪ ਨਰਨਜਨ ਸੋਈ ਜਿਨ ਤੇ ਵੇਦਨ ਪਾਇ ਮਾਣ ਨਾਨਕ ਗਾਵਿਐ ਗੁਣੀ ਦੇਧਾਨ ਗਾਵਿਐ ਸੁਣੀਐ ਮਨ ਰਖਿਐ ਭਾਉ ਦੋਖ ਪਰ ਹਰ ਸੁਖ ਘਰ ਲੈ ਜਾਈ ਗੁਰਮਖ ਨਾਦੰ ਗੁਰਮਖ ਵੇਦੰ ਗੁਰਮਖ ਰਹਿਐ ਸੁਮਾਈ ਗੁਰ ਈਸਰ ਗੁਰ ਗੋਰਖ ਬ੍ਰਹਮਾ ਗੁਰ ਪਾਰਵਤੀ ਮਾਈ ਜੇ ਹਉ ਜਾਣ ਅਖ ਨਹੀਂ ਕਹਿਣਾ ਕਤਨ ਨ ਜਾਈ ਗੁਰਾ ਇੱਕ ਦੇਹ ਬਜਾਈ ਸਬਣਾ ਜੀਆਂ ਕਾ ਇਕ ਦਾਤਾ ਤੋ ਮੈਂ ਵਿਸਰਨ ਨ ਜਾਈ ਦੀਰ ਧਨਾਵਾ ਜੇ ਤਿਸ ਭਾਵਾ ਵਿਣ ਭਾਣੇ ਤੇ ਨਾਈ ਕਰੀ ਜੇਤੇ ਸਿਰ ਛੋਪਾਈ ਵਿਖਾ ਵਿਣ ਕਰਮ ਕੀ ਮਿਲ ਲੈ ਲਈ ਮਤ ਵਿੱਚ ਰਤਨ ਜਵਾਹਰ ਮਾਣਕ ਜੇ ਗੁਰ ਕੀ ਸਿਖ ਤੁਣੀ ਗੁਰਾ ਇੱਕ ਦੇਹ ਬਜਾਈ ਸਬਨਾ ਜੀਆਂ ਕਾ ਇੱਕ ਦਤਾ ਸੋ ਮੈਂ ਵਿਸਰਨ ਜਾਈ ਜੇ ਜਗਤਾਰੇ ਆਰਜ ਹੋਰ ਦਸੂਣੀ ਹੋਈ ਨਵਾਂ ਖਨਾ ਬੈ ਜਾਣੀਐ ਨਾਲ ਦਲਾ ਸਭ ਕੋਈ ਤੰਗਨ ਔਰ ਖਐ ਕੈ ਜਸ ਕੀਰਤ ਜਗਲੀ ਜੇ ਤਿਸ ਨਦਰ ਨ ਆਵਈ ਤਮਾ ਤਨਾ ਪੁੱਛਾ ਕੀ ਕੀਟਾ ਅੰਦਰ ਕੀਟ ਕਰ ਦੋਸੀ ਦੋਸ ਧਰੀ ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ ਤੇਹਾ ਕੋਈ ਨ ਤੁਝੈ ਜੇ ਤਿਸ ਗੁਣ ਕੋਈ ਕਰੇ ਸੁਣਿਆ ਸਿਧ ਪੀਰ ਸੁਰਨਾਥ ਸੁਣਿਆ ਧਰਤਵਲਾ ਆਕਾਸ਼ ਸੁਣਿਆ ਦੀਪ ਲੋਕ ਪਾਤਾਲ ਸੁਣਿਆ ਪਹੁਣ ਤੱਕੇ ਕਾਲ ਨਾਨਕ ਭਗਤਾ ਸਦਾ ਵਿਗਾਸ ਸੁਣਿਆ ਦੁਖ ਪਾਪ ਕਾ ਨਾਸ ਸੁਣਿਆ ਇਸਤਰ ਬ੍ਰਹਮਾ ਇੰਦ ਸੁਣਿਆ ਮੁਕਤ ਲਹਣ ਮੰਦ ਸੁਣਿਆ ਜੋਗ ਜਗਤਨ ਭੀਰ ਸੁਣਿਆ ਸਾਸਤ ਸਿਮਰਤ ਵੀਦ ਨਾਨਕ ਭਗਤਾ ਸਦਾ ਵਿਗਾਸ ਸੁਣਿਆ ਦੁਖ ਪਾਪ ਕਾ ਨਾਸ ਸੁਣਿਆ ਸਤ ਸੰਤੋਖ ਗਿਆਨ ਸੁਣਿਆ ਸੜਕਾਇ ਸੁਨਾਣ ਸੁਣਿਆ ਪੜ ਪੜ ਪਾਬ ਹੈ ਮਾਣ ਸੁਣਿਆ ਲਾਗਾ ਸਜਿ ਧਿਆਨ ਨਾਨਕ ਭਗਤਾ ਸਦਾ ਵਿਗਾਸ ਸੁਣਿਆ ਦੁਖ ਪਾਪ ਕਾ ਨਾਸ ਸੁਣਿਆ ਸਰਾ ਗੁਨਾਹ ਕੀ ਗਾਹ ਸੁਣਿਆ ਸਿੱਖ ਪੀਰ ਪਾਚਾ ਸੁਣਿਆ ਅੰਦੀਪਾ ਵੇ ਰਾਹੋ ਸੁਣਿਆ ਹੱਥ ਵੈ ਸਗਾਹੋ ਨਾਨਕ ਭਗਤਾ ਸਦਾ ਵਿਗਾਸ ਸੁਣਿਆ ਦੁਖ ਪਾਪ ਕਾ ਨਾਸ ਮਨਨੇ ਕੀ ਗਤ ਕਹੀ ਨ ਜਾਏ ਜੇ ਕੋ ਕਹਾ ਬਜਪ ਚਤਾਈ ਕਾਗਦ ਕਲਮ ਨਾਲ ਲਿਖਣਹਾਰ ਮਨਨੇ ਕਬਹ ਕਰਨ ਵਿਚਾਰ ਐਸਾ ਨਾਮ ਨਰਨਜਨ ਹੋਈ ਜੇ ਕੋ ਮਨ ਜਾਣਾ ਮਨ ਕੋਈ ਮਨ ਸੁਰਤ ਹੋਵੇ ਮਨ ਬੁੱਧ ਮਨ ਸਗਲ ਪੂਣ ਕੀ ਸੁਧ ਮਨ ਮਹਜੋਟਾਣਾ ਖਾਈ ਮਨ ਨਦਮ ਕੇ ਸਾਥ ਨ ਜਾਇ ਮੈਸਾ ਨਾਮ ਨਰੰਗਨ ਹੋਇ ਜੇ ਕੋ ਮਨ ਜਾਣ ਮਨ ਕੋਇ ਮਨ ਨ ਮਾਰਗ ਢਾਕਣਾ ਪਾਈ ਮਨ ਨ ਪਰ ਤੇ ਪ੍ਰਗਟ ਜਾਇ ਮਨ ਨ ਮਗਨਾ ਚੱਲੇ ਪੰਥ ਮਨ ਨ ਧਰਮ ਤੇਤੀ ਜੁਣ ਬੰਦ ਐਸਾ ਨਾਮ ਨਰੰਗਨ ਹੋਇ ਜੇ ਕੋ ਮਨ ਜਾਣ ਮਨ ਕੋਇ ਮਨ ਬਭ ਮੁਖਦਵਾਰ ਮਨ ਨ ਪਰਵਾਰਾ ਸਾਧਾਰ ਮੰਨ ਤਰਾ ਤਾਰੀ ਗੁਰ ਸਿੱਖ ਮੰਨ ਨਾਨਕ ਭਵਹਿ ਨਾ ਭਿਖ ਐਸਾ ਨਾਮ ਨਰੰજન ਹੋਈ ਜੇ ਕੋ ਮੰਜਾਣ ਮਨ ਕੋਈ ਪੰਜ ਪਰਮਾਨ ਪੰਜ ਪ੍ਰਧਾਨ ਪੰਜੇ ਭਵਹਿ ਦਰਗਹ ਮਾਨ ਪੰਜਾ ਸੋਹ ਹੈ ਦਰ ਰਾਜਾਣ ਪੰਜਾ ਗਾ ਗੁਰ ਏਕ ਧਿਆਨ ਜੇ ਕੋ ਗਹ ਕਰ ਵਿਚਾਰ ਕਰਤੇ ਕਾ ਕਰਨਾ ਨਾ ਹਿਰਜੁ ਮਾਰ ਤਾ ਆਵਲ ਦਰਮデア ਕਾਪੂਤ ਸੰਤੋਖ ਸਾ ਬਰਕਿਆ ਜਨਸੂਤ ਜੇ ਕੋ ਬੁਝੇ ਹੋ ਵਸ ਤਿਆਰ ਧਵਲੇ ਉਪਰ ਕੇ ਤਪਾਰ ਧਰਦੀ ਹੋਰ ਪਰ ਹੋਰ ਹੋਰ ਤਿਸ ਤੇ ਭਾਰਤ ਲੈ ਕਮਨ ਜੂਰ ਜੀ ਜਾ ਤਰੰਗਾ ਕੇ ਨਾਵ ਸਭ ਨਾਲ ਲਿਖਿਆ ਬੁੜੀ ਕਲਾਮ ਇਹੋ ਲਿਖ ਲਿਖ ਜਾਣਾ ਕੋਈ ਦੇਖਾ ਲਿਖਿਆ ਕੇਤਾ ਹੋਈ ਕੇਤਾ ਤਾਂ ਸਵਲਿ ਹੋ ਰੂਪ ਕੀਤੀ ਦਾਜਣਾ ਗਣਕੂਤ ਕੀਤਾ ਪਸਾਉ ਇੱਕ ਕੋਵਾ ਤਿਸਤੇ ਹੋਈ ਲਖ ਦਰੀਆ ਕੁਦਰਤ ਗਵਣ ਕਹਾ ਵਿਚਾਰ ਵਾਰਿਆ ਨ ਜਾਮਾ ਇੱਕ ਵਾਰ ਜੋ ਤਦ ਭਾਵੇ ਸਾਈ ਭਲੀਕਾਰ ਤੂ ਸਦਾ ਸਲਾਮਤ ਨਿਰੰਕਾਰ ਅਸੰਖ ਜਪ ਅਸੰਖ ਭਾਉ ਅਸੰਖ ਪੂਜਾ ਅਸੰਖ ਤਪਤਾਉ ਅਸੰਖ ਅਰੰਧ ਮੁਖੀ ਮੀਦ ਪਾਠ असंग जोग मन रह है उदास असंग भक्त गुण ज्ञान विचार असंग सतीय संत दातार असंग तुरम भक्तार असंग मौन लेवलाए तार कुदरत कवन कहवी विचार वारयण जवाई कुमार जोतत भव सहाय बलिकार तू सदा सलामत निरंकार असंग मूर्ख अंधपुर ਅਸਾਂਖ ਜੂਰ ਹਰਾਮਕੂਰ ਅਸਾਂਖ ਅਮਰ ਕਰ ਜਾਹੀ ਜੂਰ ਅਸਾਂਖ ਲਵੜ ਹੱਤਿਆ ਕਮਾਹੀ ਅਸਾਂਖ ਪਾਪੀ ਪਾਪ ਕਰ ਜਾਹੀ ਅਸਾਂਖ ਕੁੜਿਆਰ ਕੁੜੇ ਫਿਰਾਹੀ ਅਸਾਂਖ ਮਲੇਸ਼ ਮਲ ਭਾਕਾਹੀ ਅਸਾਂਖ ਨਿੰਦਕ ਦੁਰ ਕਰ ਹੈ ਭਾਰ ਨਾਨਕ ਨੀਚ ਕਹਾ ਵਿਚਾਰ ਵਾਰਿਆ ਨ ਜਾਵਾਂ ਇਕ ਵਾਰ ਜੋ ਤਤ ਭਾਵੈ ਸਾਈ ਭਲੀਕਾਰ ਤੂ ਸਦਾ ਸੁਲਾਮਤ ਨਿਰੰਕਾਰ ਅਸੰਖ ਨਾਮ ਅਸੰਖਤਾ ਅਗਾਮ ਨਾ ਅਗਾਮ ਅਸੰਖ ਲੋ ਅਸੰਖ ਕਹ ਹੈ ਗੁਰ ਭਰ ਹੋਈ ਅਖਰੀ ਨਾਮ ਅਖਰੀ ਸਲਹਾ ਅਖਰੀ ਗਿਆਨ ਗੀਤ ਗੁਣ ਗਾਹ ਅਖਰੀ ਲੇਖਣ ਬੋਲਣ ਬਾਣ ਅਕਰਾਂ ਸਰ ਸੰਯੋਗ ਵਿਖਾਣ ਜਨਹ ਲਿਕੇ ਤੇ ਸਰਨਾਹੀ ਜਿਵ ਪਰਮਾਏ ਤਿਵ ਤਿਵ ਪਾਹੀ ਜੇਤਾ ਕੀਤਾ ਦਿੱਤਣਾ ਵਿਰਨਾ ਨਾਹੀ ਕੋਤਾ ਕੁਦਰਤ ਗਵਨ ਕਹਾ ਵਿਚਾਰ ਵਾਰਿਆ ਨ ਜਮ ਇਕ ਵਾਰ ਜੋ ਤਤ ਭਵ ਸਾਇ ਭਲਿਕਾਰ ਤੂ ਸਦਾ ਸਲਾਮਤ ਨਿਰੰਕਰ ਭੜੀਏ ਹੱਥ ਪੈਰ ਤੰਦੇਹ ਪਾਣੀ ਤੋ ਤਰ ਤਰ ਸੁਖੀਹ ਮੂਤ ਪਰੀਤੇ ਕਪੜ ਹੋਏ ਦੇਸ ਆਪਨ ਲਈਏ ਹੋ ਤੋਏ ਰਿਏ ਮਾਤਾ ਪਪਾ ਕੇ ਸੰਗ ਉਹ ਧੂਪੇ ਨਾਵਾ ਕਰੰਗ ਕੁੰਨੀ ਬਾਪੀਆ ਗਣ ਨਾਹੀ ਕਰ ਕਰ ਕਰਨਾ ਲਿਖ ਲੈ ਜਾਹੋ ਆਪੇ ਬੀਜਾ ਪੇਹੀ ਖਾਹੋ ਨਾਨਕ ਹੁਕਮੀਆ ਬਹੋ ਜਾਹੋ ਤੀਰਥ ਤਾਪਦੇ ਅਦਦਾਨ ਜੇ ਕੋ ਪਾਵੈ ਜਿਲ ਕਾ ਮਾਨ ਸੁਣਿਆ ਮੰਨਿਆ ਮਨ ਕੀਤਾ ਭਾਉ ਅੰਦਰਗਤ ਤੀਰਥ ਮਲ ਨਾ ਆਉ ਸਭ ਗੁਣ ਤੇਰਾ ਮੈਂ ਨਾਹੀ ਕੋਈ ਵਣਗੁਣ ਕੀਤੇ ਭਗਤ ਨਾ ਹੋਈ ਸੁਆਸਥ ਆਖ ਬਾਣੀ ਬ੍ਰਹਮਾ ਸਤ ਸੋਹਣ ਦਦਾਮਨ ਚਾਉ ਕਵਣ ਤੋਂ ਬੇਲਾ ਵਖਤ ਕਵਣ ਕਵਣ ਦਿੱਤ ਕਵਣ ਮਾਰ ਕਵਣ ਤੇ ਰੋਤੀ ਮਾਹੋ ਕਮਣਾ ਜਿਤ ਹੋਵਾ ਆਕਾਰ ਮੇਲ ਨ ਪਾਈਆ ਪੰਡਤੀ ਜੇ ਹੋਵਾ ਲੇਖ ਪ੍ਰਾਣ ਵਖਤ ਨ ਪਾਇਓ ਕਾ ਦੀਆ ਜੇ ਲਿਖਣ ਦੇ ਕੁਰਾਨ ਤਿਤ ਵਾਰ ਨਾ ਜੋਗੀ ਜਾਣਾ ਰਤਮਾ ਹੋਣਾ ਗੋਈ ਜਾ ਕਰਤਾ ਸਿਰ ਟੀਕੋ ਤਾਦੇ ਆਪੇ ਜਾਣਾ ਤੂਈ ਕਿਉ ਕਰਾ ਕਾ ਕਿਵ ਸਲਾਹੀ ਕਿਉ ਵਰਨੀ ਕਿਵ ਜਾਣਾ ਨਾਨਕਾ ਕਣਧਵ ਗੋਅਕਾ ਏਕ ਤੂ ਏਕ ਜਿਆਣਾ ਵੱਡਾ ਸਾਹਿਬ ਵੱਡੀ ਨਾ ਆਈ ਕੀਤਾ ਜਾ ਕਾ ਹੋਵੈ ਨਾਨਕ ਜੇ ਕੋ ਆਪੋ ਜਾਣਾ ਅੱਗਾ ਗਿਆ ਨਾ ਸੁਹ ਪਾਤਾਲਾਂ ਪਾਤਾਲ ਲਖ ਆਗਾਸਾਂ ਆਗਾਸ ਓੜਕ ਓੜਕ ਭਾਲ ਥਕੇ ਵੇਦ ਕਹਿਣ ਇੱਕ ਬਾਤ ਸਹ ਸੜ ਰਹਾ ਕਹਿਨ ਕ ਤੇਬ ਅਸਲੋ ਇਕਤਾਤ ਲੇਕਾ ਹੋਏ ਤਾਂ ਲਕੀਐ ਲੇਕੇ ਹੋਏ ਵਿਨਾਸ ਨਾਨਕ ਵੱਡਾ ਆਖੀਐ ਆਪੇ ਜਾਣੀ ਆਪ ਸਾਲਾਹੀ ਸਾਲਾਹੀ ਇਤੇ ਜੁਰਤ ਨ ਪਈਆ ਨਦੀਆਂ ਤੇ ਵਹ ਪਵਹ ਸਮੰਦਨਾ ਜਾਣੀ ਹੈ ਸਮੰਦ ਸਹਾ ਸੁਲਤਾਨ ਗਿਰਹਾ ਸੇਤੀ ਮਾਲ ਧਨ ਕਿਹੜੇ ਤੁਲਨਾ ਹੋਵਣੀ ਜੇ ਤਿਸਮਨੋਂ ਨਾ ਵਿਸਰਹ ਅੰਤਨਾ ਜਵਤੀ ਕਹਿਣਾ ਅੰਤ ਅੰਤਨਾ ਕਰਨ ਦੇਣ ਨਾ ਹੰਤ ਅੰਤਨਾ ਵੇਖਣ ਸੁਣਨਾ ਅੰਤ ਅੰਤਨਾ ਜਾਪਿਆ ਗਿਆ ਮਨਮੰਦ ਅੰਤਨਾ ਜਾਪਿਆ ਕੀਤਾ ਆਕਾਰ ਅੰਤਨਾਂ ਜਾਪ ਬਾਰ-ਬਾਰ ਅੰਤਕਾਰਨ ਕੀਤੇ ਬਲ ਲਾਹੀ ਤਾਂਗੇ ਅੰਤਨਾ ਪਾਏ ਜਾਹੀ ਇਹੋ ਅੰਤਨਾ ਜਾਣ ਕੋਈ ਬਹੁਤਾ ਕਹੀਏ ਬਹੁਤਾ ਹੋਈ ਵੱਡਾ ਸਾਹਿਬ ਉਚਾ ਥਾ ਉਤੇ ਉਪਰ ਉਚਾ ਨਾਉ ਇਹ ਵਡਾ ਉਚਾ ਹੋਆ ਕੋਈ ਤੇ ਸੋਚ ਕੋ ਜਾਣ ਸੋਈ ਜਿਵੜਾ ਪ ਜਾਣ ਆਪ ਆਪ ਨਾਨਕ ਨਦਰੀ ਕਰਮੀ ਦਾਤ ਬਹੁਤ ਅਗਰਮ ਲਿਖਿਆ ਨਾ ਜਾਇ ਵੱਡਾ ਦਾ ਤਤਲ ਨਤਮਾਈ ਕਿਤੇ ਮੰਗ ਹੈ ਜੋ ਦਪਾਰ ਕਿਤੇ ਅਗਣਤ ਨਹੀਂ ਵਿਚਾਰ ਕਿਤੇ ਖਪਰਟ ਹੈ ਵਿਕਾਰ ਕਿਤੇ ਲਲ ਮੁਕਰਪਾ ਹੈ ਕਿਤੇ ਮੂਰਖ ਕਾਹੀ ਕਾਹੇ ਕਿਤੇ ਆ ਦੁਖ ਭੁਗਤ ਤਦ ਮਾਰ ਇਹ ਭੇਦ ਤੇਰੀ ਦਾਤਾਰ ਬੰਦ ਕਲਾਸੀ ਭਾਣੇ ਹੋਈ ਹੋ ਰਕਣ ਚੱਕ ਕੋਈ ਜੇ ਕੋ ਕਾਇ ਕਾਗਣ ਪਾਏ ਉਹ ਜਾਣੇ ਜੇਤੀਆ ਮੁਹਕਾਈ ਆਪੇ ਜਾਣੇ ਆਪੇ ਦੇ ਅਗਹ ਸੇ ਭੇਕੇ ਕੀ ਕੀ ਜਿਸ ਨੂੰ ਬਖਸ਼ੇ ਸੁਖ ਸਲਾਹ ਨਾਨਕ ਪਾਤਸ਼ਾਹੀ ਪਾਤਸ਼ਾਹ ਅਮਲ ਗੁਣਾ ਅਮਲ ਵਪਾਰ ਅਮਲ ਵਪਾਰੀਆ ਅਮਲ ਢੰਡਾਰ ਧਮ ਲਵਹ ਮੁੱਲ ਜਾਹੇ ਅਮਲ ਭਾਏ ਅਮਲਾ ਸਮਹਿ ਅਮਲ ਧਰਮ ਅਮਲ ਦੀ ਬਾਣ ਅਮਲ ਤੁਲ ਅਮਲ ਪਰਵਾਣ ਅਮਲ ਬਖਸੀ ਸਾਮਨ ਨਿਸਾਨ ਅਮਲ ਕਰਮ ਅਮਲ ਪ੍ਰਮਾਣ ਅਮਲੋ ਅਮਲਾ ਕਿਆ ਨਾ ਜਾਈ ਆਖਾ ਕਰੇ ਲਿਬਲਾਏ ਅਗਹ ਵੀਦ ਪੜ ਪ੍ਰਾਣ ਅਗਹ ਪੜਹ ਕਰੇ ਵਕਿਆਣ ਅਗਹ ਬ੍ਰਹਮ ਅਗਹ ਇੰਦ ਅਗਹ ਗੋਪੀਤਾ ਗੋਵਿੰਦ ਅਕ ਹੈ ਇਸ ਜਰਾ ਗੈਜ਼ਿਦ ਅਕ ਹੈ ਕੇਤੇ ਕੀਤੇ ਬੁੱਧ ਅਕ ਹੈ ਜਾਣ ਅਕ ਹੈ ਦੇਵ ਅਕ ਹੈ ਜੁਰ ਨਰਮਣ ਜਨ ਸਿਵ ਕੇਤੇ ਅਕ ਹੈ ਆਗਣ ਪਾਹੀ ਕੀਤੇ ਕਹ ਕਹ ਉਠ ਉਠ ਜਾਹੀ ਇਤੇ ਕੀਤੇ ਹੋਰ ਕਰ ਹੈ ਤਾਖਣ ਸਖ ਹੈ ਕੀ ਕੀ ਜੀਵੜ ਭਾਵੈ ਤੇਵੜ ਹੋਈ ਨਾਨਕ ਜਾਣਾ ਸੱਚ ਸੁਈ ਜੇ ਕੋ ਆਖਾ ਭੋਲ ਵਿਗਾੜ ਤਾਂ ਲਿਖਿਆ ਸਰਗਾਵਾਰਾਂ ਗਾਵਾਰ ਸੋਦਰ ਕੀ ਹਾਤੂ ਕਰ ਕੀ ਹਾ ਦਿੱਤ ਬਹਿ ਸਰਬ ਸਮਾਲੀ ਵਜ ਨਾਦ ਨਿਕਰ ਸੰਗ ਕੇਤੇ ਵਾਵਣ ਹਾਰੀ ਕੇਤੇ ਰਗ ਪ੍ਰੀਤ ਕਹੀਏ ਨਾ ਕੇਤੇ ਗਵਣ ਹਾਰੀ ਗਾਵ ਹ ਤਦਨ ਪੂਣ ਪਾਣੀ ਬੈ ਸੰਤਰ ਗਾਵ ਰਾਜਾ ਧਰਮ ਦੁਆਰੇ ਗਾਵ ਹ ਚਿਤ ਗੁਪਤ ਲਿਖ ਜਾਣ ਹ ਲਿਖ ਲਿਖ ਧਰਮ ਵਿਚਾਰੀ ਗਾਵਹਿ ਸਰਬ੍ਰਹਮਾ ਦੇਵੀ ਸੋਹਣ ਤਦ ਸੁਵਾਰੇ ਗਾਵਹਿ ਇੰਦ ਇੰਦਾ ਸੁਨ ਬੈਠੇ ਦੇਵਤਿਆਂ ਦਰਨਾਦੇ ਗਾਵਹਿ ਸਤਿ ਸਮਾਧੀ ਇੰਦਰ ਗਾਵਣ ਸਾਧ ਵਿਚਾਰੇ ਗਾਵਣ ਜਤੀ ਸਦੀ ਸੰਤੋਖੀ ਗਾਵਹਿ ਵੀਰ ਕਰਾਰੇ ਗਾਵਣ ਪੰਡਿਤ ਪੜਨ ਰਕੀਤਰ ਜੁਗ ਜੁਗ ਵੇਦ ਨਾਲੇ ਗਾਵਹਿ ਮੋਹਣੀਏ ਮਨ ਮੋਹਨਾ ਸੁਰਗਾ ਮਚ ਪਿਆਲੇ ਗਾਵਨ ਰਤਨ ਪਾਈ ਤੇਰੇ 86 ਤੇ ਰਤਨ ਲੀ ਗਾਵਹਿ ਜੋਤ ਮਹਾ ਬਲਸੂਰਾ ਗਾਵਹਿ ਖਾਣੀ ਚਾਰੇ ਗਾਵਹਿ ਖੰਡ ਮੰਡਲ ਵਰ ਭੰਡਾ ਕਰ ਕਰ ਰੱਖੇ ਧਾਰੀ ਸਹੀ ਤਦਨੋ ਗਾਵਹਿ ਜੋ ਤਦ ਭਾਵਨਾ ਰਤੇ ਤੇਰੇ ਭਗਤ ਰਤਾਲੇ ਹੋਰ ਕੀਤੇ ਗਾਵਨ ਜਿਮ ਮੈਂ ਚਿਤਨਾ ਅਮਨ ਨਾਨਕ ਕੀਆ ਵਿਚਾਰੇ ਸੋਈ ਸੋਈ ਸਦਾ ਸਤਿ ਸਾਹਿਬ ਸਚਾ ਸਚੀ ਨਾਹੀ ਹੈ ਭੀ ਹੋਤੀ ਜਨ ਜਸੀ ਰਚਨਾ ਜਿ ਨਰਚਾਈ ਰੰਗੀ ਰੰਗੀ ਭਾਂਤੀ ਕਰ ਕਰ ਜਿੰਤੀ ਮੈਂ ਜਨੁ ਉਪਾਈ ਕਰ ਕਰ ਵੇਖਾ ਗੀਤਾ ਪੁਣਾ ਦੇਵਤਾ ਸੁਦੀ ਵੜਿ ਆਈ ਦੇਵਤਾ ਸੁਭਾਵਾ ਸੋਈ ਕਰਤੀ ਹੁਕਮ ਨਾ ਕਰ ਨ ਜਾਈ ਸੋ ਪਾਪ ਚਾ ਹੋ ਤਹਾ ਪਾਪ ਚਾ ਹੈਬ ਨਾਨਕ ਰਹਿਣ ਰਜਾਈ ਮੁੰਦਾ ਸੰਤੋਖ ਤਰੰਪ ਚੋਲੀ ਧਿਆਨ ਕੀ ਕਰਹਿ ਬੇ ਭੂਤ ਖੰთა ਕਾਲ ਕੁਵਾਰੀ ਕਾਇਆ ਜੁਗਤ ਰੰਡਾ ਪਰਤੀਤ ਆਈ ਪੰਥੀ ਸਗਲ ਜਮਾਤੀ ਮਨ ਜੀਤਾ ਜਗ ਜੀਤ ਆਦੇਸ ਸਤਿ ਸੇ ਆਦੇਸ ਆਦ ਅਨੀਲ ਅਨਾਦ ਅਨਾਹਤ ਦ੍ਰੁਗ ਜੁਗ ਇਕੋ ਵੇਸ ਭਗਤ ਗਿਆਨ ਦੇ ਭੰਡਾਰਨ ਘਟ ਘਟ ਵਜੈ ਨਾਦ ਆਪ ਨਾਤ ਨਾਤੀ ਸਭ ਜਾ ਕੀ ਰਿਦ ਸਦ ਅਵਰਾ ਸਾਦ ਸੰਜੋਗ ਵਿਜੋਗ ਦੇ ਕਾਰ ਚਲਾਵਹਿ ਲੇਖੇ ਆਵਹਿ ਭਾਗ ਆਦੇਸ ਤਿਸੇ ਆਦੇਸ ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਇਕੋ ਵੇਸ ਇਕ ਮਾਈ ਜੁਗਤ ਵਿਆਹੀ ਤਿੰਨ ਚੇਲੇ ਪਰਵਾਣ ਇੱਕ ਸੰਸਾਰੀ ਇੱਕ ਪੰਡਾਰੀ ਇੱਕ ਲਾਏ ਦੀਬਾਣ ਜਿਵ ਤਿਸ ਭਾਵੈ ਤਿ ਵਚਰਾਵੈ ਜਿਵ ਹੋਵੈ ਫਰਮਾਣਾ ਉਹ ਵੇਖ ਉਹਨਾਂ ਨਦਰ ਨਾ ਆਵੈ ਬਹੁਤਾ ਇਹੋ ਵਡਾਣ ਆਦੇਸ ਤਿਸੇ ਆਦੇਸ ਆਦ ਅਨੀਲਾ ਅਨਾਦ ਅਨਾਹਤ ਜੋਗ ਜੋਗ ਇੱਕ ਵਿਸ ਆਸਣ ਲੋਏ ਲੋਏ ਪੰਡਾਰ ਜੋਗਤ ਪਾਇਆ ਸੋ ਏਕ ਵਾਰ ਕਰ ਕਰ ਵੇਖੈ ਤਰਜਨ ਹਾਰ ਨਾਨਕ ਸੱਚੇ ਕੀ ਸਾਚੀ ਕਾਰ ਆਦੇਸ ਤਿਸੇ ਆਦੇਸ ਆਦ ਅਨੀਲ ਅਨਾਦ ਅਨਾਹਤ ਜੋਗ ਜੋਗ ਇੱਕ ਵਿਸ ਇਕ ਦੂਜੀ ਬਹੌ ਲਖ ਹੋਹਿ ਲਖ ਹੋਵਹ ਲਖ ਵੀਸ ਲਖ ਲਖ ਜਿਹੜਾ ਅਗਿ ਹੈ ਏਕ ਨਾਮ ਜਗਦੀਸ਼ ਏਕ ਰਾਹੇ ਪਤ ਪਵੜੀਆਂ ਚੜਿਐ ਹੋਏ 21 ਸੁਣ ਗੱਲਾਂ ਆਕਾਸ਼ ਕੀ ਕੀਟਾਂ ਆਈ ਰੀਸ ਨਾਨਕ ਨਦਰੀ ਪਾਈਐ ਕੂੜੀ ਕੂੜਾ ਠੀਸ ਆਖਣ ਜੋਰ ਚ ਪੈ ਨਹ ਜੋਰ ਜੋਰ ਨਾ ਮੰਗਨ ਦੇ ਨਾ ਜੋਰ ਜੋਰ ਨਾ ਜੀਵਨ ਮਰਨ ਜੋਰ ਜੋਰ ਨਾ ਰਾਜ ਮਾਲ ਮਨਸੂਰ ਜੋਰ ਨਾ ਸੁਰਤੀ ਗਿਆਨ ਵਿਚਾਰ ਜੋਰ ਨਾ ਜੁਗਤੀ ਜੋਟਾ ਸੰਸਾਰ ਜਿਸਾ ਜੋਰ ਕਰ ਵੇਖਸੋਈ ਨਾਨਕ ਉਤਮ ਨੀਚ ਨ ਕੋਈ ਰਤੇ ਰਤੇ ਦਿੱ ਤਿਵਾਰ ਪਵਨ ਪਾਣੀ ਅਗਨੀ ਪਾਤਲ ਤਿਸ ਵਿੱਚ ਧਰਤੀ ਤਾਂ ਪ੍ਰਕੀਤਰਮ ਸੰਸਾਰ ਸੇਸ ਵਿੱਚ ਜੀ ਜੁਗਤ ਕੇ ਰੰਗ ਤਿਲ ਕੇ ਨਾਮਾਨੇ ਗਨੰਤ ਕਰਮੀ ਕਰਮੀ ਹੋਏ ਵਿਚਾਰ ਸੱਚਾ ਅਬ ਸੱਚਾ ਦਰਬਾਰ ਤਿੱਥਾ ਸੋਹਣ ਪੰਜ ਪਰਮਾਨ ਨਦਰੇ ਕਰੰਤ ਵੈ ਨਿਸ਼ਾਨ ਕਾਚ ਪਕਾਇ ਉਥੇ ਪਾਈ ਨਾਨ ਗੈ ਜਾ ਭੇਜਾਈ ਧਰਮ ਖੰਡ ਕਾਏ ਹੋ ਧਰਮ ਗਿਆਨ ਖੰਡ ਕਾ ਕੋ ਕਰਮ ਕਿਤੇ ਪਵਣ ਪਾਣੀ ਵਕੰਤਰ ਕਿਤੇ ਕਾਨ ਮਹੇਸ਼ ਕਿਤੇ ਬ੍ਰਹਮ ਘੜਤ ਟਕੜੀ ਹੈ ਰੂਪ ਰੰਗ ਕੇ ਵੀਸ ਕਿਤੇ ਅਗਰਮ ਭੂਮੀ ਮੇਰ ਕਿਤੇ ਕਿਤੇ ਤੂਪ ਦੇਸ ਕਿਤੇ ਇੰਦ ਚੰਦ ਸੂਰ ਕਿਤੇ ਕਿਤੇ ਮੰਡਲ ਦੇਸ ਕਿਤੇ ਸਿਦ ਬਦਨਾਥ ਕਿਤੇ ਕਿਤੇ ਦੇਵੀ ਵੀਸ ਕਿਤੇ ਦੇਵਦਾਨ ਮੁਨ ਕਿਤੇ ਕਿਤੇ ਰਤਨ ਸਮੁੰਦ ਕਿਤੇ ਅਖਾਣੀ ਕਿਤੇ ਪਾਣੀ ਕਿਤੇ ਪਾਤ ਨਰੰਦ ਕਿਤੇ ਅਤੁਰਤੀ ਸੇਵ ਕਿਤੇ ਨਾਨਕ ਅੰਤ ਨਾ ਅੰਤ ਗਿਆਨ ਗੰਡ ਮੈਂ ਗਿਆਨ ਪ੍ਰਚੰਡ ਕਿਤੇ ਨਾਦ ਬਨੋਦ ਕੋਡਾ ਆਨੰਦ ਧਰਮ ਗੰਡ ਕੀ ਬਾਣੀ ਰੂਪ ਤਿਤ ਘੜਤ ਘੜਿਆ ਬਹੁਤ ਆਨੂਪ ਤਾ ਗਿਆ ਗੱਲਾਂ ਤੱਥੀਆਂ ਨਾ ਜਾਹੇ ਜੇ ਕੋ ਕਹਾ ਵਿਚਾ ਪਛਤਾਇ ਤਥਾ ਘੜਿਐ ਸੁਰਤ ਮਾਤਮਨ ਬੁੱਧ ਤਥਾ ਘੜਿਐ ਸੁਰਾਂ ਸਦਾ ਕੀ ਸੁਧ ਕਰਮ ਕਾਂਡ ਕੀ ਬਾਣੀ ਜੋਰ ਤਿੱਥਾ ਹੋਰ ਨਾ ਕੋਈ ਹੋਰ ਤਿੱਥਾ ਜੁਦ ਮਹਾਬਲ ਸੂਰ ਤਿਨ ਮੈਂ ਰਾਮ ਰਹਿਆ ਭਰਪੂਰ ਤਿੱਥਾ ਸੀਤੋ ਸੀਤਾ ਮਹ ਮਾਹੇ ਤਾਗੇ ਰੂਪ ਨਾ ਕਥਨੇ ਜਾਹੇ ਨਾ ਹੋ ਮਰਣਾ ਠਾਗੇ ਜਾਹੇ ਜਿਨ ਕਾ ਆਰੰਭ ਸਿਰ ਮਨ ਮਾਹੇ ਤਿਤੈ ਭਗਤ ਵਚਾ ਕੀ ਲੋ ਕਰਹ ਅਨੰਤ ਚਾ ਮਨਸੂਏ ਸੱਜ ਗੰਨ ਵਚ ਨਿਰੰਕਾਰ ਘਰ ਘਰ ਵੇਖੈ ਨਦਰ ਨਿਹਾਲ ਤਿਤੈ ਗੰਨ ਮੰਡਲ ਵਰ ਭੰਡ ਜੇ ਕੋ ਕਥਿਤ ਅੰਤ ਨਾ ਅੰਤ ਤਿਤੈ ਲੋ ਲੋ ਆਕਾਰ ਜਿਵੇਂ ਜਿਵੇਂ ਹੁਕਮ ਤੇ ਵਹਿ ਦਿਵਕਾਰ ਵੇਖਾ ਦੇਖ ਤੇ ਕਰ ਵਿਚਾਰ ਨਾਰਕ ਕਥਨਾ ਕਰੜਾ ਸਾਰ ਜਤ ਪਹਾਰਾਂ ਧੀਰਜ ਸੁਨਿਆਰ ਹਰਣ ਮਤ ਵੇਦ ਹਥਿਆਰ ਭਾਉ ਖਲਾ ਅਗਣ ਤਪਤਾਉ ਭਾਂਡਾ ਭਾਉ ਅੰਮ੍ਰਿਤ ਤਿਤਟਾਲ ਘੜੀਏ ਸ਼ਬਦ ਸੱਚੀ ਤਤਸਾਲ ਜਿਨ ਕੋ ਨਦਰ ਗਰਮ ਤਿਨਕਾਰ ਨਾਨਕ ਨਦਰਿ ਨਦਰ ਨਿਹਾਲ ਸਲੋਕ ਪਵਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਦਿਵਸ ਰਾਤ ਦਏ ਦਾਈ ਦਇਆ ਕਿਲਾ ਸਗਲ ਜਗਤ ਚੰਗਿਆਈਆਂ ਬਰਿਆਈਆਂ ਉਹ ਆਚੇ ਧਰਮ ਹਦੂਰ ਗਰਮੀ ਆਪੋ ਆਪਣੀ ਕੇ ਨੇੜੇ ਤੇ ਦੂਰ ਜਿਨੇ ਨਾਮ ਤੇ ਆਇਆ ਗਏ ਮਸਾਤ ਕਤਕਾਲ ਨਾਨਕ ਤੇ ਮੁਗ ਉਜਲੇ ਕੀਤੀ ਛੁਟੀ ਨਾਰੋ ਜਿਨੇ ਨਾਮ ਤੇ ਆਇਆ ਗਏ ਮਸਾਤ ਕਤਕਾਲ ਨਾਨਕ ਤੇ ਮਗ ਉਜਲੇ ਕੀਤੀ ਚੁਤੀ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ